ਇਹ ਜਾਣੀ ਕਿ ਆਪਣਾ ਰੱਖਿਆ ਹੋਇਆ ਬਾਈ ਨੇ। ਪੂਰਾ 28 ਤੱਕ ਪਾਸਿੰਗ ਆ, ਅਲਾਏ ਵਗੈਰਾ ਲੱਗੇ ਹੋਏ ਆ। ਉਧਰਲੀ ਸਾਈਡ ਪਿਆ, ਉਹਦੇ ਪੇਪਰ ਵੈਲਿਡ ਹੋਣ ਦਿੱਤੇ ਹੋਏ ਆ। ਹੋਇਆ, ਟਾਇਰ ਵਗੈਰਾ ਦੋਨੋਂ ਨਵੇਂ ਨੇ, ਅਲੋਏ ਲੋਏ ਲੱਗਣੇ ਆ ਇਹਦੇ। ਤੇ ਉਹ ਵੀ 100 ਆ, ਜੇ ਕਿਸੇ ਨੇ ਲੈਣਾ ਆਪਾਂ ਦੇ ਦਾਂਗੇ ਉਹ ਵੀ। ਹਾਂਜੀ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਮੈਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਹਿਣਾ ਤੁਹਾਡੇ ਲਈ। ਤੇ ਅੱਜ ਦੀ ਵੀਡੀਓ ਆਪਣੇ ਕੋਲ ਫੇਰ ਯਾਮਿਆਂ ਤੇ ਆ। ਯਾਮੇ ਲੈ ਕੇ ਆਏ ਆਪਾਂ ਤੁਹਾਡੇ ਲਈ, ਪਾਸਿੰਗ ਵਾਲੇ ਵੀ ਹੈਗੇ ਆ, ਵਿਦਆਊਟ ਪਾਸਿੰਗ ਵੀ ਹੈਗੇ ਆ, ਜ਼ੈਡ ਵੀ ਹੈਗਾ ਆਪਣੇ ਕੋਲ। ਤੇ ਆਪਾਂ ਹੁਣ ਤੁਹਾਨੂੰ ਮੋਟਰਸਾਈਕਲ ਦਿਖਾਉਂਦੇ ਆ ਤੇ ਨਾਲ ਨਾਲ ਆਪਾਂ ਗੱਲ ਕਰਦੇ ਆ। ਤੇ ਆਇਓ ਫਿਰ। ਇਹ ਕਰੋ ਪਹਿਲਾਂ ਦਰਸ਼ਨ, ਇਹ ਹੈਗਾ 98 ਮਾਡਲ, 135 ਆ ਇਹ। ਤੇ ਕੰਡੀਸ਼ਨ ਵਧੀਆ ਮੋਟਰਸਾਈਕਲ ਦੀ, ਟਾਇਰ ਨਵੇਂ ਲੱਗੇ ਹੋਏ ਆ, ਮਾੜੀ ਮੋਟੀ ਥੋੜ੍ਹੀ ਜਿਹੀ ਸੈਟਿੰਗ ਹੋਣ ਵਾਲੀ ਆ, ਬਫ ਵਗੈਰਾ ਹੋਣ ਵਾਲਾ, ਇੰਜਨ ਵਗੈਰਾ ਵਧੀਆ ਮੋਟਰਸਾਈਕਲ ਦਾ। ਅਲੋਏ ਲੋਏ ਲੱਗਣੇ ਆ, PB 11 number ਆ, ਸਰਕਾਰੀ ਨੰਬਰ ਪਲੇਟਾਂ ਲੱਗ ਜਾਣਗੀਆਂ ਮੋਟਰਸਾਈਕਲ ਨੂੰ। ਤੇ ਇਹ ਮੋਟਰਸਾਈਕਲ ਦਵਾਂਗੇ ਵੀ ਆਪਾਂ ਨੈਟ ਰੇਟ, ਫਿਕਸ ਰੇਟ ਆਪਾਂ 56,000 ਦਾ। ਤੇ ਉਧਰਲੀ ਸਾਈਡ ਖੜਾ ਮੋਟਰਸਾਈਕਲ ਪਾਸਿੰਗ ਵਾਲਾ ਉਹ, ਤੇ ਪੇਪਰ ਵੈਲਿਡ ਨੇ ਉਹਦੇ, ਰੈਡੀ ਹੋਊਗਾ ਉਹ। ਤੇ ਉਹ ਮੋਟਰਸਾਈਕਲ ਦਵਾਂਗੇ ਬਈ ਆਪਾਂ 85,000 ਦਾ। ਤੇ ਇੱਧਰਲੀ ਸਾਈਡ ਆਪਣੇ ਕੋਲ ਜ਼ੈਡ ਖੜਾ, ਤੇ ਇਹ ਜਾਣੀ ਕਿ ਆਪਣਾ ਰੱਖਿਆ ਹੋਇਆ ਬਾਈ ਨੇ। ਇਹ ਜ਼ੈਡ ਹੋਰ ਵੀ ਹੁੰਨੇ ਆਪਣੇ ਕੋਲ, ਆਪਾਂ ਦਵਾ ਦਾਂਗੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਜ਼ੈਡ ਚਾਹੀਦਾ। ਤੇ ਇੱਧਰਲੀ ਸਾਈਡ ਆਪਣੇ ਕੋਲ ਪਾਸਿੰਗ ਵਾਲਾ ਯਾਮਾ ਖੜਾ। ਇਹ ਮਾਡਲ ਮੇਰੇ ਯਾਦ ਨਹੀਂ ਹੈਗਾ ਕਿੰਨਾ ਮਾਡਲ ਆ। ਰੈਡੀ ਆ ਪੂਰਾ, 28 ਤੱਕ ਪਾਸਿੰਗ ਆ, ਅਲਾਏ ਵਗੈਰਾ ਲੱਗੇ ਹੋਏ ਆ। ਤੇ ਇਹ ਨੰਬਰ ਤਾਰਨ ਆਪਾਂ ਨੇ ਲੱਗਿਆ ਹੋਇਆ ਜਿਹੜਾ, ਇਹ ਆਪਾਂ ਹੋਰ ਨੰਬਰ ਲਵਾ ਕੇ ਦੇ ਦਾਂਗੇ। ਤੇ ਰੈਡੀ ਸਾਰਾ ਹੋਇਆ ਹੋਇਆ ਮੋਟਰਸਾਈਕਲ, 28 ਤੱਕ ਪਾਸਿੰਗ ਆ ਇਹਦੀ। ਤੇ ਇੰਜਣ ਵਗੈਰਾ ਵਧੀਆ ਮੋਟਰਸਾਈਕਲ ਦਾ, ਸਰਵਿਸ ਵਗੈਰਾ ਡਨ ਆ, ਕਰੋ ਚੈੱਕ। ਤੇ ਇਹ ਮੋਟਰਸਾਈਕਲ ਦਵਾਂਗੇ ਬਈ ਆਪਾਂ 98,000 ਦਾ। ਤੇ ਪਾਸਿੰਗ ਹੈਗੀ ਹੈ ਇਹਦੀ। ਤੇ ਉਧਰਲੀ ਸਾਈਡ ਪਿਆ, ਉਹਦੇ ਪੇਪਰ ਵੈਲਿਡ ਹੋਣ ਦਿੱਤੇ ਹੋਏ ਆ। ਤੇ ਵੈਲਿਡ ਹੋ ਗਏ ਤਾਂ ਆਪਾਂ ਫਿਰ ਦੱਸਾਂਗੇ ਉਹਦੇ ਬਾਰੇ, ਖੋਲਾਂਗੇ। ਤੇ ਇੱਧਰ ਖੜ੍ਹਾ ਹੁਣ ਯਾਨੀ ਕਿ ਮੇਨ ਜਿਹੜੇ ਮੋਟਰਸਾਈਕਲ ਖੜ੍ਹੇ ਨੇ, ਇੱਕ 100 ਖੜਾ ਆਪਣੇ ਕੋਲ ਪਾਸਿੰਗ ਵਾਲਾ, ਤੇ ਵਿਦਆਊਟ ਪਾਸਿੰਗ 135 ਖੜਾ, ਤੇ ਇੱਕ ਪਾਸਿੰਗ ਵਾਲਾ ਵੀ ਹੈਗਾ 35, ਉਹ ਮੈਂ ਤੁਹਾਨੂੰ ਦਿਖਾਨਾ, ਉਹਦੇ ਦਰਸ਼ਨ ਕਰਾਉਣਾ ਮੋਟਰਸਾਈਕਲ ਦੇ। ਤੇ ਇਹ ਕਰੋ ਚੈੱਕ। ਇਹ ਯਾਨੀ ਕਿ ਇੱਥੇ ਪਲਾਟ 'ਚ ਖੜ੍ਹੇ ਆ, ਥੋੜ੍ਹਾ ਜਿਹਾ ਨਾਸ ਵੱਜਿਆ ਹੋਇਆ ਤਾਂ ਕਰਕੇ। ਤੇ ਇਹ 35 ਲੈ ਲਓ, ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ, ਆਪਾਂ 35 ਦੇ ਦਾਂਗੇ, ਇਹ ਮਾੜਾ ਮੋਟਾ ਕਰ ਲਾਂਗੇ ਜੋ ਕੁਛ ਹੋਇਆ। ਟਾਇਰ ਵਗੈਰਾ ਦੋਨੋਂ ਨਵੇਂ ਨੇ, ਅਲੋਏ ਲੋਏ ਲੱਗਣੇ ਆ ਇਹਦੇ, ਰੰਗ ਵਗੈਰਾ ਓਕੇ ਆ, ਬਫ ਵਗੈਰਾ ਹੋਊਗਾ ਇਹ। ਤੇ ਅਸੈਸਰੀ ਵਗੈਰਾ ਸਾਰੀ ਓਕੇ ਆ ਇਹਦੀ, ਓਕੇ ਆ। ਤੇ ਉਹ ਵੀ 100 ਆ, ਜੇ ਕਿਸੇ ਨੇ ਲੈਣਾ ਆਪਾਂ ਦੇ ਦਾਂਗੇ ਉਹ ਵੀ। ਹੋਰ ਵੀ ਆਪਣੇ ਕੋਲ ਆਉਂਦੇ ਰਹਿੰਦੇ ਆ ਮੋਟਰਸਾਈਕਲ ਬਹੁਤ। ਤੇ ਇੱਕ ਮੋਟਰਸਾਈਕਲ ਦੇ ਹੋਰ ਦਰਸ਼ਨ ਕਰਾਉਣਾ ਮੈਂ ਤੁਹਾਨੂੰ, ਉਹ ਓਰੀਜਨਲ ਆ ਸਾਰਾ, ਤੇ 0 ਨੰਬਰ ਪਿਸਟਨ ਚੱਲਦਾ ਉਹ 'ਚ। ਤੇ ਬਾਈ ਨੇ ਆਪ ਰੱਖਿਆ ਹੋਇਆ ਆਪਣੇ ਕੋਲ ਘਰੇ ਚਲਾਉਣ ਨੂੰ, ਤੇ ਕਹਿੰਦੇ ਬਾਈ 55 ਦੀ ਐਵਰੇਜ ਦਿੰਦਾ ਮੋਟਰਸਾਈਕਲ ਉਹ। ਤੇ ਰੰਗ ਵੀ ਹੁਣ ਤੱਕ ਓਰੀਜਨਲ ਆ ਉਹਦਾ ਸਾਰਾ, ਜੋ ਵੀ ਚੀਜ਼ਾਂ ਨੇ ਸਾਰੀਆਂ ਓਰੀਜਨਲ ਨੇ ਉਹਦੀਆਂ ਮੋਟਰਸਾਈਕਲ ਦੀਆਂ।
ਤੇ ਉਹ ਵੇਚਣਾ ਨਹੀਂ ਹੈਗਾ, ਤੁਹਾਨੂੰ ਮੈਂ ਉਹ ਦਰਸ਼ਨ ਕਰਾ ਦੇਣਾ ਉਹ ਮੋਟਰਸਾਈਕਲ ਦੇ। ਤੇ ਹੁਣ ਆਪਾਂ 135 ਦਿਖਾਉਂਦੇ ਆ, ਉਹ ਪਾਸਿੰਗ ਵਾਲਾ ਖੜਾ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ, ਨੰਬਰ ਸਕਰੀਨ ਤੇ ਚੱਲ ਰਿਹਾ, ਆਪਣੇ ਨਾਲ ਕੰਟੈਕਟ ਕਰ ਸਕਦਾ ਉਹ। ਤੇ ਸਸਤੇ ਜਿਹੇ ਭਾਅ ਨੇ ਐਤਕੀ, ਆਪਾਂ ਜ਼ਿਆਦਾ ਮਹਿੰਗੇ ਨਹੀਂ ਮੋਟਰਸਾਈਕਲ ਲੈ ਕੇ ਆਏ ਹੈਗੇ, ਠੀਕ ਠੀਕ ਨੇ, ਜਾਣੀ ਕਿ ਪੇਪਰਾਂ ਦੇ ਹਿਸਾਬ ਨਾਲ ਜਾਂ ਦੂਜੇ ਲੋਟ ਵਧੀਆ ਨੇ। ਤੇ ਇੱਧਰ ਜਿਹੜਾ ਸਿਲਵਰ ਜਿਹਾ ਚੈੱਕ ਕਰਾਇਆ ਮੋਟਰਸਾਈਕਲ, ਉਹ ਨੰਬਰ ਪਲੇਟਾਂ ਲੱਗ ਜਾਣਗੀਆਂ ਸਰਕਾਰੀ, PB 11 number ਆ ਮੋਟਰਸਾਈਕਲ ਉਹ। ਤੇ ਆ ਜਾਓ ਫਿਰ ਹੁਣ ਤੁਹਾਨੂੰ ਇੱਕ 35 ਦੇ ਦਰਸ਼ਨ ਕਰਾਉਂਦੇ ਆਪਾਂ, 135 ਆ। ਤੇ ਇਹ ਤੁਹਾਨੂੰ ਮੈਂ ਦਿਖਾਤੇ ਜਿਹੜੇ ਨਗ ਖੜੇ ਨੇ ਆਪਣੇ ਕੋਲ। ਤੇ ਹੋਰ ਵੀ ਆਪਣੇ ਕੋਲ ਸਾਰੇ ਤਰ੍ਹਾਂ ਦੇ ਮੋਟਰਸਾਈਕਲ ਹੁੰਦੇ ਆ। ਤੇ ਮੇਰੇ ਕਈ ਵਾਰ ਫੋਨ ਕਰ ਲਿਆ ਕਰੋ ਯਾਰ, ਮੈਸੇਜ ਤੇ ਚੱਕਿਆ ਨਹੀਂ ਜਾਂਦਾ ਹੈਗਾ, ਮੈਸੇਜ ਆਪਾਂ ਟਾਈਮ ਨਹੀਂ ਲੱਗਦਾ ਹੈਗਾ ਇੰਨਾ ਮੈਸੇਜ ਦੇਖਣ ਨੂੰ। ਤੇ ਚੈਨਲ ਤੇ ਹੋਰ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਜਿਹੜੇ ਮੇਰੇ ਵੀਰ ਭਰਾ ਦਾ ਮੈਸੇਜ ਨਹੀਂ ਸੀਨ ਹੁੰਦਾ, ਉਹਨਾਂ ਵਾਸਤੇ ਮਾਫੀ ਆ। ਤੇ ਤੁਸੀਂ ਕਾਲ ਕਰ ਲਿਆ ਕਰੋ ਯਾਰ, ਕਾਲ ਮੈਂ ਹਰੇਕ ਦੀ ਪਿਕ ਕਰਦਾ। ਤੇ ਇਹ ਮੋਟਰਸਾਈਕਲ ਸੀਗੇ ਆਪਣੇ ਕੋਲ ਇੰਨੇ ਕੁ ਰੇਟ ਦੇ। ਤੇ ਹੁਣ ਮੈਂ ਤੁਹਾਨੂੰ 35 ਦੇ ਦਰਸ਼ਨ ਕਰਾਉਣਾ, ਆ ਜਾਓ ਫਿਰ ਆਪਾਂ 35 ਦਿਖਾਈਏ। ਤੇ ਮੈਂ ਖੜ੍ਹ ਜਾਓ, ਇੱਕ 100 ਦਿਖਾਉਣਾ ਮੈਂ ਤੁਹਾਨੂੰ, ਬਾਈ ਦਾ ਜਿਹੜਾ 100 ਰੱਖਿਆ ਹੋਇਆ, ਉਹਦੀ ਦਰਸ਼ਨ ਕਰਾਉਣਾ ਮੈਂ ਤੁਹਾਨੂੰ। 100 ਦਿਖਾਉਣਾ ਬਈ ਮੈਂ, ਇਹ ਓਰੀਜਨਲ ਕਲਰ ਆ ਇਹਦਾ, ਇਹ ਵੇਚਦਾ ਨਹੀਂ ਹੈਗਾ ਵੀਰਾ, ਵੀਰੇ ਦਾ ਆਪਦਾ ਲੈਕਰ ਵੱਜਿਆ ਹੋਇਆ, 0 ਨੰਬਰ ਪਿਸਟਨ ਚੱਲਦਾ ਹੈ ਇਹ 'ਚ, ਸਾਰਾ ਓਰੀਜਨਲ ਆ ਮੋਟਰਸਾਈਕਲ, ਚੱਕੇ ਜਿੰਨੀਆਂ ਚੀਜ਼ਾਂ ਸਾਰੀਆਂ ਓਰੀਜਨਲ ਨੇ। ਪਾਸਿੰਗ ਆ ਮੋਟਰਸਾਈਕਲ ਦੀ ਇਹਦੀ। ਤੇ ਕਰੋ ਚੈੱਕ, ਤੇ ਆਵਾਜ਼ ਚੈੱਕ ਕਰਾਉਣਾ ਮੈਂ ਤੁਹਾਨੂੰ ਮੋਟਰਸਾਈਕਲ ਦੀ। ਲੰਘ ਜਾਓ ਮਾਤਾ ਜੀ, ਲੰਘਣਾ। ਤੇ ਮੋਟਰਸਾਈਕਲ ਸਾਰਾ ਓਰੀਜਨਲ ਆ ਬਾਈ, ਖੋਲ੍ਹਿਆ ਨਹੀਂ ਹੈਗਾ, ਜਿੱਦਾਂ ਏਜੰਸੀ 'ਤੇ ਸੀਗਾ ਇੰਜਣ ਬੰਦ, ਉੱਦਾਂ ਹੀ ਹੁਣ ਤੱਕ ਬੰਦ ਆ ਇਹ। ਤੇ 50-55 ਦੀ ਐਵਰੇਜ ਦਿੰਦਾ ਬਾਈ ਮੋਟਰਸਾਈਕਲ ਇਹ। ਤੇ ਬਾਈ ਨੇ ਆਪ ਰੱਖਿਆ ਹੋਇਆ, ਓਰੀਜਨਲ ਆ ਸਾਰਾ ਮੋਟਰਸਾਈਕਲ। ਹੁਣ ਵੀ ਮੈਂ ਕਹਿੰਦਾ 6-7 ਮਹੀਨੇ ਬਾਅਦ ਸਟਾਰਟ ਕਰਿਆ, ਦੂਜੀ ਕਿੱਕ, ਦੂਜੀ ਤੀਜੀ ਕਿੱਕ ਸਟਾਰਟ ਹੋ ਗਿਆ ਮੋਟਰਸਾਈਕਲ ਇਹ। ਤੇ ਟਾਇਰ ਨਵੇਂ ਪਵਾ ਕੇ ਉਵੇਂ ਹੀ ਖੜਾ। ਤੇ ਹੁਣ ਆਪਾਂ ਤੁਹਾਨੂੰ 35 ਦਿਖਾਉਂਦੇ ਹਾਂ ਪਾਸਿੰਗ ਵਾਲਾ, ਆ ਜਾਓ ਫਿਰ। ਤੇ ਲੋ ਵੀ ਮਿੱਤਰੋ, ਪਾਸਿੰਗ ਵਾਲੇ ਲਿਆਇਆ ਹੁਣ ਮੈਂ, ਜਿਹੜੇ ਤੁਹਾਨੂੰ ਮੈਂ 35 ਦੱਸਦਾ ਸੀਗਾ ਦੋ, ਤੇ ਉਹ ਚੈੱਕ ਕਰੋ ਨਾ, ਇੱਕ ਮੋਟਰਸਾਈਕਲ ਜਮਾ ਓਰੀਜਨਲ ਆ ਸਾਰਾ। ਤੇ ਆ ਜਾਓ ਫਿਰ ਨਾਲ ਆਪਾਂ ਮੋਟਰਸਾਈਕਲ ਦਿਖਾਉਂਦੇ ਆ ਤੇ ਗੱਲ ਕਰਦੇ ਆ। ਵੀ 65 ਨੰਬਰ ਆ, 25 ਤੱਕ ਪਾਸਿੰਗ ਆ ਮੋਟਰਸਾਈਕਲ ਦੀ। ਤੇ ਬਈ ਇਹ ਮੋਟਰਸਾਈਕਲ ਦੇਣਾ ਆਪਣੇ 95,000 ਦਾ। ਇੰਜਣ ਵਗੈਰਾ ਵਧੀਆ ਸਾਰਾ ਓਕੇ ਆ, ਵੈਲਿਡ RC ਇਹਦੀ। ਤੇ ਬਹੁਤ ਬੰਦੇ ਵੈਲਿਡ RC ਵਾਲੇ ਮੰਗਦੇ ਆ।
ਤੇ ਇਧਰਲੀ ਸਾਈਡ ਖੜਾ, ਇਹ ਵੀ ਵੈਲਿਡ ਆ ਮੋਟਰਸਾਈਕਲ ਤੇ 29 ਤੱਕ ਵੈਲਿਡ ਆ। ਓਰੀਜਨਲ ਰੰਗ ਹੈ ਇਹਦਾ ਹੁਣ ਤੱਕ ਜੋ ਵੀ ਆ, ਤੇ 29 ਤੱਕ ਪਾਸਿੰਗ ਆ ਮੋਟਰਸਾਈਕਲ। ਤੇ ਇਹ ਮੋਟਰਸਾਈਕਲ ਵੀ ਆਪਾਂ 95,000 ਦਾ ਦਵਾਂਗੇ। ਉੱਤੋਂ ਉੱਤੋਂ ਰੈਡੀ ਹੁੰਦਾ ਮੋਟਰਸਾਈਕਲ। ਤੇ ਕਰੋ ਕੰਡੀਸ਼ਨ ਚੈੱਕ। ਨੰਬਰ PB ਨੇ, PB ਲਵਾ ਕੇ ਦਵਾਂਗੇ ਮੋਟਰਸਾਈਕਲਾਂ ਨੂੰ ਸਾਰਿਆਂ ਨੂੰ। ਤੇ ਉਹ ਵੀ ਕਰਾਤਾ ਚੈੱਕ ਆਪਾਂ ਨੇ, ਇਹ ਵੀ ਕਰਾਤਾ ਚੈੱਕ। ਤੇ
ਤੇ ਆਪਾਂ ਨੂੰ ਇੰਸਟਾ ਤੇ ਵੀ ਫੋਲੋ ਕਰ ਲਓ, ਪ੍ਰਿੰਸ ਧੀਮਾਨ ਪਾ ਕੇ 7500 ਪਾ ਲਓ, ਆਪਣੀ ਇੰਸਟਾ ਦੀ ਆਈਡੀ ਆ। ਉਹ 'ਤੇ ਵੀ ਆਪਾਂ ਕਾਫੀ ਇਨਫੋਰਮੇਸ਼ਨ ਪਾਉਂਦੇ ਆ ਤੇ ਉਹ 'ਤੇ ਜ਼ਰੂਰ ਫੋਲੋ ਕਰੋ।
ਅੱਜ ਦੀ ਵੀਡੀਓ 'ਚ ਇੰਨਾ ਕੁ। ਤੇ ਮੈਸੇਜ ਘੱਟ ਕਰਿਆ ਕਰੋ, ਫੋਨ ਜ਼ਿਆਦਾ ਕਰਿਆ ਕਰੋ। ਸਕਰੀਨ ਤੇ ਨੰਬਰ ਚੱਲਦਾ ਆਪਣਾ ਤੇ ਕਾਲ ਵਗੈਰਾ ਕਰ ਲਿਆ ਕਰੋ ਆਪਾਂ ਨੂੰ। ਤੇ ਮੋਟਰਸਾਈਕਲ ਦਿਖਾਤੇ ਤੁਹਾਨੂੰ ਆਪਾਂ ਨੇ ਅੱਜ ਦੀ ਵੀਡੀਓ 'ਚ। ਇਹ ਆਪਣੇ ਕੋਲ ਮੋਟਰਸਾਈਕਲ ਹੈਗੇ ਨੇ ਹੁਣ ਤੇ ਆਪਾਂ ਦਵਾ ਦਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।